ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਜਿਹੜੀ ਲਗਾਤਾਰ ਕਾਮਯਾਬੀ ਮਿਲ ਰਹੀ ਹੈ। ਸਾਰੀ ਜਿਹੜੀ ਸਾਡੀ ਟੀਮ ਐਫਰਟ ਹੈ, ਉਹਦੇ ਅ, ਉਹਦੇ ਕਰਕੇ ਸਾਰਾ ਕੁਝ ਹੋ ਰਿਹਾ ਹੈ। ਸਾਡੇ ਇੱਥੇ ਦੱਸਣਾ ਬਹੁਤ ਜ਼ਰੂਰੀ ਹੈ ਵੀ ਸਾਡਾ ਜਿਹੜਾ ਬੀਐਸਐਫ ਤੇ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਸਾਡਾ ਤੇ ਬਾਕੀ ਸਾਰੀਆਂ ਜਿਹੜੀਆਂ ਅ, ਅ, ਸਾਰੀਆਂ ਸਿਸਟਰ ਏਜੰਸੀਜ਼ ਹੈਗੀਆਂ, ਸਾਡੇ ਬਹੁਤ ਵਧੀਆ ਤਾਲਮੇਲ ਹੈ। ਹੁਣ ਵੀ ਜਿਹੜਾ ਅੱਜ ਅ, ਜਿਹੜੀ ਆ ਬਰਾਮਦਗੀ ਤੁਸੀਂ ਸਾਹਮਣੇ ਦੇਖ ਰਹੇ ਹੋ, ਪੰਦਰਾਂ ਪੈਕੇਟ ਹੈਰੋਇਨ ਆਈ ਆ, ਜਿਹਦੇ- ਜਿਹਦਾ ਕਿ weight ਸੱਤ ਕਿਲੋ ਛੇ ਸੌ ਸਤੱਤਰ ਗ੍ਰਾਮ ਬਣਦਾ ਹੈ। ਇਹ ਬੀਐਸਐਫ ਤੇ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਸਾਡੇ ਸਾਂਝੇ ਆਪਰੇਸ਼ਨ ਦੇ ਵਿੱਚ ਇਹ ਰਿਕਵਰੀ ਹੋਈ ਹੈ। ਤੇ ਐਵੇਂ ਹੀ ਜਿਹੜਾ ਡਰੋਨ ਤੇ ਇਹਦੇ ਡਰੋਨ ਦੇ ਨਾਲ ਜੀ ਇਹਦੇ ਅ, ਇਹਦੇ ਵਿੱਚ ਇੱਕ ਕਿਲੋ ਚਾਰ ਸੌ ਸੱਤ ਗ੍ਰਾਮ ਹੈਰੋਇਨ ਤੇ ਇੱਕ ਜਿਹੜਾ ਡਰੋਨ ਮਿਲਿਆ ਸੀ, ਦੋ ਇਹਦੇ ਰਿਮੋਟ ਕੰਟਰੋਲ ਹੈ। ਤੇ ਇਹਦੇ ਵਿੱਚ ਜਸਵਿੰਦਰ ਸਿੰਘ ਉਰਫ ਅ, ਉਮਰ ਕਰੀਬ ਇੱਕੀ ਸਾਲ, ਪੁੱਤਰ ਸੁਖਵਿੰਦਰ ਸਿੰਘ ਵਾਸੀ ਫਤਿਹ ਵਾਲਾ ਉਰਫ ਜੱਲੋਕੇ, ਇਹਨੂੰ ਗ੍ਰਿਫਤਾਰ ਕੀਤਾ ਸੀਗਾ। ਇਹਦੇ ਤੋਂ ਬਰਾਮਦ ਹੋਇਆ ਤੇ ਇਹ- ਇਹਦੇ ਤੋਂ ਇੱਕ ਕਿਲੋ ਚਾਰ ਸੌ ਸੱਤ ਗ੍ਰਾਮ ਹੈਰੋਇਨ ਤੇ ਆ ਡਰੋਨ ਬਰਾਮਦ ਹੋਇਆ। ਇਹ ਵੀ ਸਾਡਾ ਜਿਹੜਾ ਬੀਐਸਐਫ ਤੇ ਸਾਡਾ ਸਾਂਝਾ ਆਪਰੇਸ਼ਨ ਸੀ, ਇਹਦੇ ਵਿੱਚ ਅਸੀਂ ਜਿਹੜਾ ਇਹ ਬਰਾਮਦਗੀ ਕੀਤੀ ਹੈ। ਤੇ ਇਹ ਇਹਦੇ ਵਿੱਚ ਅੱਗੇ ਇੱਕ ਹੋਰ ਸਾਡਾ ਆਪਰੇਸ਼ਨ ਹੈ, ਜਿਹਦੇ ਵਿੱਚ ਐਫ ਆਈ ਆਰ ਨੰਬਰ ਉਣੰਜਾ, ਉਹ ਐਸਪੀ ਡੀ ਸਾਹਿਬ, ਡੀਐਸਪੀ ਰੂਰਲ ਇਹਨਾਂ ਦੀ ਤੇ ਐਸਐਚਓ ਤਲਵੰਡੀ ਭਾਈ, ਇਹਨਾਂ ਵੱਲੋਂ ਦੋ ਕਿਲੋ ਅਫੀਮ, ਇੱਕ ਆਈ ਆਈਫੋਨ, ਇੱਕ ਕਾਰ ਸਵਿਫਟ, ਇਹ ਤਿੰਨ ਚੀਜ਼ਾਂ ਬਰਾਮਦ ਕੀਤੀਆਂ, ਜਿਹੜੇ ਇਹਦੇ ਵਿੱਚ ਸਫਲਤਾ ਹਾਸਲ ਹੋਈ ਹੈ। ਤੇ ਐਵੇਂ ਹੀ ਇੱਕ ਜਿਹੜੀ ਥਾਣਾ ਕੈਂਟ ਵੱਲੋਂ, ਉਹਨਾਂ ਵੱਲੋਂ ਇੱਕ ਅ, ਜਿਹੜਾ ਅ, ਸਤਾਰਾਂ ਸਾਲ ਦਾ ਲੜਕਾ ਹੈ ਹਰਸ਼, ਪੁੱਤਰ ਰਾਜਕੁਮਾਰ ਵਾਸੀ ਜਿਹੜਾ ਕਿਰਾਏਦਾਰ ਕੋਠੀ ਕਿਰਾਏਦਾਰ ਤੌਰ ਤੇ ਰਹਿੰਦਾ ਹੈ, ਇਹ ਤੋਂ ਦੇਸੀ ਪਿਸਟਲ ਇੱਕ ਅ, ਬਰਾਮਦ ਹੋਇਆ, ਦੇਸੀ ਕੱਟਾ ਇਹਨਾਂ ਤੋਂ ਬਰਾਮਦ ਹੋਇਆ। ਇਹ ਨੌਂ ਐਮ ਐਮ ਨੌਂ ਐਮ ਐਮ ਪਿਸਟਲ ਹੈ ਜੀ, ਦੇਸੀ ਹੈ, ਇਹ ਬਰਾਮਦ ਹੋਇਆ। ਇਹ ਜਿਹੜੇ ਪਿਛਲੇ ਅ, ਤਿੰਨ ਚਾਰ ਦਿਨਾਂ ਦੀ, ਚਾਰ ਦਿਨਾਂ ਤੋਂ ਜਿਹੜੀ ਇਹ ਸਾਰੀਆਂ ਉਪਲਬਧੀਆਂ, ਇਹਦੇ ਵਿੱਚ ਮੇਨ ਇਹੀ ਹੈ ਜਿਹੜੇ ਸਾਨੂੰ ਕਾਫੀ ਲੀਡਸ ਮਿਲੀ ਹੈ, ਜਿਹੜਾ ਸਾਨੂੰ ਆ ਸਾਢੇ ਸੱਤ ਕਿਲੋ, ਸੱਤ ਕਿਲੋ ਛੇ ਸੌ ਸਤੱਤਰ ਗ੍ਰਾਮ ਜਿਹੜੀ ਹੈਰੋਇਨ ਸਾਡੀ ਬੀਐਸਐਫ ਤੇ ਸਾਡੇ ਸਾਂਝੇ ਆਪਰੇਸ਼ਨ ਦੇ ਵਿੱਚ ਜਿਹੜੀ ਮਿਲੀ ਹੈ, ਤੇ ਇਹਦੇ ਵਿੱਚ ਸਾਨੂੰ ਕੁਝ ਲੀਡਸ ਮਿਲੀਆਂ, ਅਸੀਂ ਉਹਨਾਂ ਬੰਦਿਆਂ ਨੂੰ ਵੀ ਕਾਬੂ ਕਰਤਾ।
ਸਰ, ਇਹ ਜਿਹੜੀ ਟਿੰਡੀ ਵਾਲਾ ਚ ਹੈਰੋਇਨ ਫੜੀ ਗਈ ਹੈ, ਇਹ ਇੱਥੇ ਕਲੀਅਰ ਕਰ ਦਿਓ ਕਿ ਬੀਐਸਐਫ ਦਾ ਜਿਹੜਾ ਪ੍ਰੈਸ ਨੋਟ ਹੈ, ਉਹਦੇ ਚ ਅੱਠ ਕਿਲੋ ਛੇ ਸੌ ਗ੍ਰਾਮ ਦੱਸੀ ਜਾ ਰਹੀ ਹੈ ਔਰ ਪੰਜਾਬ ਪੁਲਿਸ ਦੀ ਜਾ ਰਹੀ ਹੈ ਸੱਤ ਕਿਲੋ ਛੇ ਸੌ ਸੱਤਰ। ਇਹ ਕਲੈਰੀਫਾਈ ਸਰ ਦਿਓ।
ਉਹ ਸਾਰਾ ਗ੍ਰੋਸ weight ਆ ਜਾਂਦਾ ਕਈ ਵਾਰੀ ਉਹਦੇ ਵਿੱਚ, ਪੈਕਿੰਗ ਮਟੀਰੀਅਲ ਵਗੈਰਾ ਸਾਰਾ ਕੁਝ।
रो पैकेट का वेट है, सब मिला करके ये नेट वेट है।
नहीं, आपका जो प्रेस नोट आया है उसमें आपने बताया है कि आठ किलो छह सौ ग्राम ये
वो रो पैकेट जो इनिशियल पैकेट जो वेट होता है।
ਪੈਕਿੰਗ ਮਟੀਰੀਅਲ ਵਿੱਚ ਜਿਹੜਾ ਅੱਗੇ ਪੈਕਿੰਗ ਮਟੀਰੀਅਲ ਵਗੈਰਾ।
ਸਰ, ਇਹਦੇ ਨਾਲ ਕੋਈ ਬੰਦੇ ਵੀ ਕੋਈ ਫੜੇ ਗਏ ਕੋਈ?
ਨਹੀਂ ਜੀ, ਇਹ ਸਾਨੂੰ ਅਸੀਂ ਇਹਦੇ ਵਿੱਚ ਕਰ ਰਹੇ ਹਾਂ, ਸਾਨੂੰ ਕੁਝ ਲੀਡਸ ਮਿਲ ਗਈਆਂ ਤੇ ਅਸੀਂ ਜਲਦ ਫੜ ਲਾਂਗੇ ਉਹਨਾਂ ਨੂੰ।
ਸਰ, ਇਹ ਜਿਹੜੀ ਹੈਰੋਇਨ ਆਈ ਕਿਵੇਂ ਸਰ?
ਇਹ ਡਰੋਨ ਰਾਹੀਂ।
ਡਰੋਨ।
ਡਰੋਨ ਡ੍ਰੌਪਿੰਗ
ਇਸੇ ਡਰੋਨ ਦਾ ਤਾਂ ਨਹੀਂ ਮਸਲਾ ਇਹ ਕਿ ਇਹ?
ਨਹੀਂ, ਇਹ ਹੋਰ ਹੈ ਜੀ, ਇਹ ਅਲੱਗ ਪਰਚਾ ਦਰਜ ਹੈ ਜਿਹੜਾ ਇਹ ਡਰੋਨ ਵਾਲਾ। ਇਹ ਸਾਡਾ ਡੀਐਸਪੀ ਰੂਰਲ ਤੇ ਇਹਨਾਂ ਦੀ ਜਿਹੜੇ ਐਸਐਚਓ ਮਮਦੋਟ ਦੇ ਸੁਪਰਵਿਜ਼ਨ ਦੋਨਾਂ 'ਚ ਹੋਇਆ ਜੀ। ਅਠਾਨਵੇਂ ਨੰਬਰ ਮੁਕੱਦਮਾ ਜਿਹੜਾ ਤੇਰਾਂ ਸੱਤ ਪੱਚੀ ਦਾ, ਇਹਦੇ ਜਸਵਿੰਦਰ ਸਿੰਘ ਅ, ਨੂੰ ਅਰੈਸਟ ਕੀਤਾ ਹੈ। ਇਹ ਇਹਦੇ ਨਾਲ ਨਹੀਂ ਤਾਲੁਕ, ਇਸ ਡ੍ਰੌਪਿੰਗ ਦੇ ਨਾਲ, ਇਹ ਅਲੱਗ ਹੈ।
ਆ ਬਾਈ ਇਹਦੇ ਇਹਦੇ ਨਾਲ ਕਰ ਦ੍ਰਿਸ਼ ਆ ਉਹਦੇ ਲੈ ਕਰਦਾ ਲਾਈਵ ਹੋਇਆ ਨਹੀਂ, ਉੱਥੇ ਹੀ ਗਈ।
ਕਿੰਨੇ ਕੈਮਰੇ ਆ?
ਇਹਦਾ ਵੀ ਲੈ ਨੌ ਨੌ ਸਰ, ਨੌ।
ਤੁਸੀਂ ਬਣਾ ਰਹੇ ਹੋ?
ਲੈ ਵੀਰੇ, ਕਿੱਥੇ ਕੈਮਰਾ?
ਆ ਸ਼ਾਟ ਲੈ ਲਈ ਗੁਰਦਰਸ਼ਨ।
ਕੱਲਾ ਫੇਸ ਹੀ ਤਾਂ ਨਹੀਂ ਆ ਜਾਣਾ?
ਨਹੀਂ ਨਹੀਂ ਚੜਾ ਦੇਣੀ ਮੈਂ, ਲਾਈਵ ਹੋਇਆ ਨਹੀਂ।
ਮਤਲਬ ਠੀਕ ਹੈ ਨਾ ਇੰਨਾ ਇੰਨਾ?
ਕਿਹੜਾ ਸ਼ਾਟ? ਆ ਵੀ ਲੈ ਲਈ ਬਾਅਦ ਚ। ਇੱਕੋ ਹੀ ਸ਼ਾਟ ਲਈ।
ਸਰ, ਜਿਹੜੀ ਹੈਰੋਇਨ ਰਿਕਵਰ ਕੀਤੀ ਹੈਗੀ ਹੈ, ਇਹ ਕਿੰਨੀ ਹੈ ਔਰ ਕਿੱਥੋਂ ਆਈ ਹੈਗੀ ਸੀ ਔਰ ਕਿੰਨੇ ਮਾਮਲੇ ਜਿਹੜੇ ਹੈ ਉਹ ਹੈਗੇ ਆ? ਠੀਕ ਹੈ।
ਸਾਡੇ ਜੀ ਵੱਖ-ਵੱਖ ਮਾਮਲਿਆਂ ਸੰਬੰਧੀ ਜਿਹੜਾ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦਾ। ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੀ ਅ, ਲਗਾਤਾਰ ਜਿਹੜੀ ਫਿਰੋਜ਼ਪੁਰ ਪੁਲਿਸ ਨੂੰ ਕਾਮਯਾਬੀ ਮਿਲ ਰਹੀ ਹੈ, ਜਿਹਦੇ ਵਿੱਚ ਸਾਡੇ ਸੀਆਈਏ, ਸਾਡੇ ਵੱਖ-ਵੱਖ ਥਾਣੇ, ਸਾਡੇ ਸਬ ਡਿਵੀਜ਼ਨ ਸਿਟੀ ਐਂਡ ਸਦਰ, ਜਿਹੜੇ ਸਬ ਡਿਵੀਜ਼ਨ ਰੂਰਲ ਤੇ ਸਿਟੀ ਹੈ, ਉਹਨਾਂ ਵੱਲੋਂ ਤੇ ਖਾਸ ਕਰਕੇ ਜਿਹੜੀ ਸਾਡੀ ਬੀਐਸਐਫ ਦੇ ਨਾਲ ਸਾਡਾ ਜਿਹੜਾ ਤਾਲਮੇਲ ਹੈ, ਉਹ ਬਹੁਤ ਵਧੀਆ ਹੈ। ਬੀਐਸਐਫ ਤੇ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਵੱਲੋਂ ਜਿਹੜਾ ਆਹ ਇਮੀਡੀਏਟ ਜਿਹੜਾ ਅੱਜ ਦੀ ਆਹ ਰਿਕਵਰੀ ਤੁਹਾਡੇ ਸਾਹਮਣੇ ਆ, ਇਹ ਪੰਦਰਾਂ ਪੈਕੇਟ ਜਿਨ੍ਹਾਂ ਦੀ ਕੁੱਲ weight ਆਉਂਦਾ ਸੱਤ ਕਿਲੋ ਛੇ ਸੌ ਸਤੱਤਰ ਗ੍ਰਾਮ, ਇਹ ਰਿਕਵਰ ਕੀਤਾ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਆ। ਇਹ ਸਾਡਾ ਬੀਐਸਐਫ ਦਾ ਤੇ ਸਾਡਾ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਦਾ ਸਾਂਝਾ ਆਪਰੇਸ਼ਨ। ਇਹਦੇ ਵਿੱਚ ਸਾਨੂੰ ਕੁਝ ਲੀਡਸ ਮਿਲੀਆਂ, ਜਿਹੜੇ ਬੰਦੇ ਇਹਦੇ ਚ ਇਨਵੋਲਵਡ ਹੈ ਉਹਨਾਂ ਨੂੰ ਅਸੀਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਐਵੇਂ ਹੀ ਇੱਕ ਜਿਹੜਾ ਸਾਡਾ ਅ, ਸਾਂਝਾ ਆਪਰੇਸ਼ਨ ਬੀਐਸਐਫ ਦੇ ਨਾਲ, ਜਿਸ ਦੇ ਵਿੱਚ ਡਰੋਨ ਤੇ ਇੱਕ ਕਿਲੋ ਚਾਰ ਸੌ ਸੱਤ ਗ੍ਰਾਮ ਹੈਰੋਇਨ ਸਾਨੂੰ ਬਰਾਮਦ ਹੋਈ ਹੈ। ਇਹਦੇ ਵਿੱਚ ਅਸੀਂ ਹਰ- ਜਸਵਿੰਦਰ ਸਿੰਘ ਸਨ of Sukhwinder Singh ਅਹ Fattewala ਉਰਫ ਜੱਲੋਕੇ, ਉਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਤੇ ਇਹ ਇਹਦੇ ਵਿੱਚ ਹੋਰ ਵੀ ਸਾਡੀ ਪੁੱਛਗਿੱਛ ਚੱਲ ਰਹੀ ਹੈ। ਜੇ ਕੋਈ ਚੀਜ਼ ਹੋਰ ਨਿਕਲੀ ਆ ਤੇ ਉਹ ਅਗਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਐਵੇਂ ਹੀ ਇੱਕ ਸਾਡੇ ਸੀਆਈਏ ਵੱਲੋਂ ਅ, ਪੰਜ ਸੌ ਨੌਂ ਗ੍ਰਾਮ ਹੈਰੋਇਨ ਰਿਕਵਰ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ, ਕ੍ਰਿਸ਼ਨ ਉਰਫ ਲਾਲਾ ਤੇ ਵਰਿੰਦਰ ਸਿੰਘ ਵਰਿੰਦਰ ਸਿੰਘ ਉਮਰ ਕਰੀਬ ਉਨੱਤੀ ਸਾਲ, ਪੁੱਤਰ ਹਰਜਿੰਦਰ ਸਿੰਘ। ਇਹ ਦੋਨੇ ਖਾਲਸਾ ਕਲੋਨੀ, ਦੁਲਸੀ ਕੇ ਰੋਡ, ਫਿਰੋਜ਼ਪੁਰ ਰਹਿਣ ਵਾਲੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਪੰਜ ਸੌ ਨੌਂ ਗ੍ਰਾਮ ਹੈਰੋਇਨ, ਦੋ ਮੋਬਾਈਲ ਫੋਨ, ਇੱਕ ਕੰਪਿਊਟਰਾਈਜ਼ਡ ਕੰਡਾ ਤੇ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ। ਤੇ ਇਵੇਂ ਹੀ ਸਾਡੇ ਅ, ਐਸਐਚਓ ਤਲਵੰਡੀ ਵੱਲੋਂ ਡੀਐਸਪੀ ਆਰ ਦੀ ਸੁਪਰਵਿਜ਼ਨ ਚ ਇਹਨਾਂ ਨੇ ਅ, ਮੁਕੱਦਮਾ ਨੰਬਰ ਉਣੰਜਾ ਦਰਜ ਕਰਕੇ ਇਹ ਦੋ ਕਿਲੋ ਅਫੀਮ, ਇੱਕ ਆਈਫੋਨ, ਇੱਕ ਕਾਰ ਸਵਿਫਟ ਇਹ ਬਰਾਮਦ ਕੀਤੀ ਹੈ ਜੀ। ਤੇ ਸਾਡੇ ਇੱਕ ਸੌ ਤਿੰਨ ਨੰਬਰ ਮੁਕੱਦਮਾ ਥਾਣਾ ਕੈਂਟ ਦੇ ਵਿੱਚ ਡੀਐਸਪੀ ਸਿਟੀ ਸਾਹਿਬ ਦੀ ਸੁਪਰਵਿਜ਼ਨ ਚ ਐਸਐਚਓ ਕੈਂਟ ਵੱਲੋਂ ਇੱਕ ਬੰਦਾ ਗ੍ਰਿਫਤਾਰ ਕਰਕੇ, ਜੋ ਹਰਸ਼ ਹੈ ਪੁੱਤਰ ਰਾਜਕੁਮਾਰ, ਇਸ ਨੂੰ ਗ੍ਰਿਫਤਾਰ ਕਰਕੇ ਇਸ ਤੋਂ ਇੱਕ ਦੇਸੀ ਨੌਂ ਐਮਐਮ ਪਿਸਟਲ ਬਰਾਮਦ ਕੀਤਾ।
ਸਰ, ਟੋਟਲ ਜਿਹੜੀ ਰਿਕਵਰੀ ਕੀ ਹੈਗੀ ਹੈ ਸਰ? ਟੋਟਲ ਰਿਕਵਰੀ ਕੀ ਹੈਗੀ?
ਆ ਜਿਹੜੀ ਹੁਣ ਆ ਤੁਹਾਡੇ ਨਾਲ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਆਪਾਂ ਚਾਰ ਕੇਸਸ ਦਾ ਕਰ ਰਹੇ ਹਾਂ, ਇਹਦੇ ਵਿੱਚ ਨੌਂ ਕਿਲੋ ਪੰਜ ਸੌ ਤਰਵੰਜਾ ਗ੍ਰਾਮ, ਪੰਜ ਸੌ ਤਰਾਨਵੇਂ ਗ੍ਰਾਮ ਹੈਰੋਇਨ, ਦੋ ਕਿਲੋ ਅਫੀਮ, ਇੱਕ ਡਰੋਨ ਤੇ ਦੋ ਰਿਮੋਟ ਡਰੋਨ ਦੇ ਨਾਲ ਤੇ ਤਿੰਨ ਮੋਬਾਈਲ ਫੋਨ, ਇੱਕ ਕੰਪਿਊਟਰਾਈਜ਼ਡ ਕੰਡਾ, ਇੱਕ ਮੋਟਰਸਾਈਕਲ ਤੇ ਇੱਕ ਸਵਿਫਟ ਕਾਰ ਬਰਾਮਦ ਹੋਈ।
ਸਰ, ਜਿਹੜੀ ਹੈਰੋਇਨ ਜਿਹੜੀ ਪਾ- ਇਹ ਕਿੱਧਰੋਂ ਆਈ ਹੈਗੀ ਸੀਗੀ, ਜਿਹੜੀ ਪੰਦਰਾਂ ਪੈਕਟ ਜਿਹੜੇ ਆ ਅਹ, ਬਰਾਮਦ ਕੀਤੇ ਹੈਗੇ ਆ?
ਇਹ ਜੀ ਜਿਹੜਾ ਹੁਣ ਤੱਕ ਜਿਹੜੀ ਬੀਐਸਐਫ ਦੀ ਟੀਮ ਵੀ ਉੱਥੇ ਹੀ ਸੀ, ਜਦੋਂ ਸਾਨੂੰ ਇਮੀਡੀਏਟਲੀ ਦੱਸਿਆ ਗਿਆ ਵੀ ਇੱਕ ਡਰੋਨ ਮੂਵਮੈਂਟ ਹੈ, ਅਸੀਂ ਵੀ ਉੱਥੇ ਪਹੁੰਚੇ ਤੇ ਬੀਐਸਐਫ ਦੀ ਟੀਮ ਵੱਲੋਂ ਵੀ ਦੱਸਿਆ ਗਿਆ ਵੀ ਉੱਥੇ ਡਰੋਨ ਰਾਹੀਂ ਇਹਦੀ ਮੂਵਮੈਂਟ ਹੋਈ ਸੀ ਤੇ ਕੁਝ ਬੰਦੇ ਜਿਹੜੇ ਇਹਨਾਂ ਨੂੰ ਦੂਰ ਦਿਖਾਈ ਵੀ ਦਿੱਤੇ ਤੇ ਉਹ ਅ, ਹਨੇਰੇ ਦਾ ਫਾਇਦਾ ਉਠਾ ਕੇ ਉੱਥੋਂ ਭੱਜ ਗਏ। ਸਾਨੂੰ ਕੁਝ ਲੀਡਸ ਮਿਲੀਆਂ ਜਿਨ੍ਹਾਂ ਨੂੰ ਅਸੀਂ ਅ, ਉਹਨਾਂ ਨੂੰ ਕਰ ਰਹੇ ਹਾਂ ਤੇ ਜਲਦ ਉਹਨਾਂ ਨੂੰ ਫੜ ਲਾਂਗੇ।
ਸਰ, ਸਤਾਰਾਂ ਸਾਲ ਦਾ ਮੁੰਡਾ ਇੱਕ ਜਿਹੜਾ ਤੁਸੀਂ ਦੱਸਿਆ ਜੀ, ਛੋਟੇ
ਉਮਰ ਕਿੰਨੀ ਕੁ ਹੈਗੀ ਹੈ ਜੀ ਇਹਨਾਂ ਦੀ?
ਹਾਂਜੀ, ਉਸ ਤੋਂ ਪਿਸਟਲ ਮਿਲਿਆ ਤੇ ਉਹ ਸਤਾਰਾਂ ਸਾਲ ਉਹਦੀ ਉਮਰ ਹੈ ਤੇ ਬਾਕੀ ਉਹ ਪੁੱਛਗਿੱਛ ਕਰ ਰਹੇ ਹਾਂ, ਜਿੱਥੋਂ ਪਿਸਟਲ ਉਸਨੇ ਲਿਆ ਉਸ ਤੇ ਵੀ ਅਸੀਂ ਅੱਗੇ ਟੀਮਸ ਬਣਾ ਕੇ ਰੇਡਸ ਕਰ ਰਹੇ ਹਾਂ, ਉਹਨੂੰ ਵੀ ਫੜ ਲਾਂਗੇ।
ਨੌਜਵਾਨ।
ਸਰ, ਜਿਹੜਾ ਡਰੋਨ ਰਿਕਵਰ ਕੀਤਾ ਜਿਹੜਾ ਬੀਐਸਐਫ ਤੇ ਪੰਜਾਬ ਪੁਲਿਸ ਨੇ ਮਮਦੋਟ ਏਰੀਆ ਦੇ ਵਿੱਚੋਂ, ਇਹ ਕਿੱਥੋਂ ਆਇਆ ਹੈਗਾ ਸੀਗਾ ਸਰ? ਔਰ ਇਹਦੇ ਨਾਲ ਹੈਰੋਇਨ ਜਿਹੜੀ ਹੈ, ਇਹ ਕਿੱਥੋਂ ਆਈ ਹੈਗੀ?
ਇਹ ਜਿਹੜੀ ਹੁਣ ਤੱਕ ਸਾਡੀ ਜਿਹੜੀ ਅਹ, ਜਿਹੜਾ ਅਸੀਂ ਪਤਾ ਕੀਤਾ ਬੀਐਸਐਫ ਵੱਲੋਂ ਵੀ ਤੇ ਸਾਡੇ ਵੱਲੋਂ, ਇਹ ਡਰੋਨ ਪਾਕਿਸਤਾਨ ਤੋਂ ਹੀ ਆਇਆ ਸੀ। ਉਸਨੇ ਪਹਿਲਾਂ ਇੱਕ ਵਾਰ ਉਹਨੇ ਡ੍ਰੌਪਿੰਗ ਕੀਤੀ, ਜਿਹੜੀ ਉਹਦੀ ਪੁੱਛਗਿੱਛ ਤੋਂ ਪਤਾ ਲੱਗਿਆ, ਬਾਕੀ ਅਸੀਂ ਇਸ ਨੂੰ ਹੋਰ ਡਿਟੇਲਸ ਵਿੱਚ ਜਾ ਰਹੇ ਹਾਂ। ਤੇ ਦੂਸਰੀ ਵਾਰ ਇਹ ਡਰੋਨ ਇੱਥੇ ਡਿੱਗ ਪਿਆ ਤੇ ਇਸ ਨੇ ਕੋਸ਼ਿਸ਼ ਕੀਤੀ ਇਸ ਦੇ ਰਿਮੋਟ ਵਗੈਰਾ ਲਿਆ ਕੇ ਇਸ ਨੂੰ ਆਪਰੇਸ਼ਨਲ ਕਰਨ ਦੀ, ਚਲਾਉਣ ਦੀ, ਤੇ ਸਾਡੇ ਹੁਣ ਤੱਕ ਦੀ ਉਹਦੀ ਪੁੱਛਗਿੱਛ ਤੋਂ ਇਹ ਆਇਆ ਵੀ ਇਹਦੇ ਤੋਂ ਇਹ ਆਪਰੇਸ਼ਨਲ ਹੋਇਆ ਨਹੀਂ। ਇਸ ਦੇ ਅੱਗਿਓਂ ਕੋਈ ਟੈਕਨੀਕਲ ਕੋਈ ਇਹਦੇ ਵਿੱਚ ਹਿੱਚ ਸੀਗੀ, ਕੋਡਸ ਵਗੈਰਾ ਉਹਨਾਂ ਤੋਂ ਲੈ ਰਿਹਾ ਸੀਗਾ ਤਾਂ ਕਿ ਇਹਨੂੰ ਚਲਾਉਂਦਾ ਕਰੇ।
ਸਰ, ਜਿਹੜੀ ਅਹ, ਇਹ ਹੈਗਾ ਸੀ, ਇਹਦੇ ਅੱਗੇ ਕਿਵੇਂ ਲਿੰਕ ਜਿਹੜੇ ਆ ਉਹ ਉਹਨਾਂ ਦੇ ਨਾਲ ਹੋਏ ਔਰ ਹੈਰੋਇਨ ਜਿਹੜੀ ਆ ਮੰਗਵਾਉਂਦਾ ਹੈਗਾ ਸੀਗਾ?
ਇਹ ਜੀ ਨੋਟੋਰੀਅਸ ਹੈ ਕਾਫੀ ਬੰਦਾ, ਇਹਦੇ ਤੋਂ ਪੁੱਛਗਿੱਛ ਚੱਲ ਰਹੀ ਹੈ। ਜਿਹੜੇ ਇਹਦੇ ਕਾਫੀ ਇਹਨੇ ਆਪਣੇ ਸਾਥੀਆਂ ਬਾਰੇ ਦੱਸਿਆ ਤੇ ਤੁਸੀਂ ਆਉਂਦੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆਊਗਾ ਵੀ ਕਾਫੀ ਰਿਕਵਰੀਜ਼ ਹੋਰ ਹੋਣ ਦੀ ਸੰਭਾਵਨਾ ਹੈ ਤੇ ਇਸ ਦੇ ਨਾਲ ਦੇ ਸਾਥੀ ਵੀ ਫੜੇ ਜਾਣ ਦੀ ਸੰਭਾਵਨਾ ਹੈ।
ਸਤਪਾਲ।
ਨਹੀਂ ਯਾਰ, ਪਿੱਛੇ ਤਾਂ।